ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਜੀਤ ਕੌਰ ਹੈ। ਮੈਂ ਫਿਰੋਜ਼ਪੁਰ ਤੋਂ ਬਿਲੋਂਗ ਕਰਦੀ ਹਾਂ। ਮੈਂ ਮੋਹਾਲੀ ਸ਼ਹਿਰ ਦੇ ਵਿੱਚ ਆਪਣੀ ਜੌਬ ਦੀ ਪ੍ਰੈਪਰੇਸ਼ਨ ਦੇ ਲਈ ਆਈ ਸੀ 2017 'ਚ ਔਰ 5 ਸਾਲ, 6 ਸਾਲ ਵੇਟ ਕਰਨ ਤੋਂ ਬਾਅਦ ਇਹ ਵੈਕੰਸੀਜ਼ ਜਿਹੜੀਆਂ ਆਊਟ ਹੋਈਆਂ ਮਾਨਯੋਗ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਦੇ ਵਿੱਚ। ਹਾਲ ਹੀ ਵਿੱਚ 2023 'ਚ ਹੋਏ ਪੇਪਰ ਦੇ ਵਿੱਚ ਮੇਰੀ ਸਿਲੈਕਸ਼ਨ ਪੇਂਡੂ ਵਿਕਾਸ ਤੇ ਪੰਚਾਇਤੀ ਰਾਜ ਦੇ ਵਿੱਚ ਮੇਰੀ ਐਜ਼ ਅ ਸਟੈਨੋ ਟਾਈਪਿਸਟ ਜਿਹੜੀ ਜੁਆਇਨਿੰਗ ਹੋਈ ਹੈ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਮੇਰੀ ਫੈਮਿਲੀ ਦੇ ਵਿੱਚੋਂ ਮੇਰੀ ਜੌਬ ਲੱਗੀ ਹੈ ਪਹਿਲੇ ਐਜ਼ ਅ ਸਟੈਨੋ ਟਾਈਪਿਸਟ। ਜਿਹੜਾ ਯੂਥ ਬਾਹਰ ਜਾ ਰਿਹਾ, ਮੈਂ ਉਹਨਾਂ ਨੂੰ ਵੀ ਇਹ ਦੱਸਣਾ ਚਾਹੁੰਦੀ ਹਾਂ ਕਿ ਬਾਹਰ ਵੀ ਆਪਾਂ ਨੇ ਬਹੁਤ ਸਟਰਗਲ ਕਰਨੀ ਪਏਗੀ ਆਪਾਂ ਨੂੰ। ਅਗਰ ਅਸੀਂ ਮਿਹਨਤ ਆਪਣੇ ਪੰਜਾਬ ਦੇ ਵਿੱਚ ਹੀ ਕਰਕੇ ਜੌਬ ਲੈ ਸਕਦੇ ਹਾਂ ਤੇ ਇੱਥੇ ਵਰਗੀ ਮੌਜ ਨਹੀਂ ਹੈ ਪੰਜਾਬ ਵਰਗੀ। ਪੰਜਾਬ ਸਰਕਾਰ ਬਹੁਤ ਸਾਰੀਆਂ ਵੈਕੰਸੀਜ਼ ਆਊਟ ਕਰ ਰਹੀ ਹੈ ਹੁਣ ਔਰ ਆਪਾਂ ਨੂੰ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ। ਇੱਕ ਵਾਰ ਟਰਾਈ ਕਰਨਾ ਚਾਹੀਦਾ ਆਪਾਂ ਨੂੰ ਆਪਣੀ ਪ੍ਰੈਪਰੇਸ਼ਨ ਕਰਕੇ ਜੌਬ ਦੇ ਲਈ। ਮੈਂ ਸੀਐਮ ਸਾਹਿਬ ਨਾਲ ਇਹ ਵਾਅਦਾ ਕਰਦੀ ਹਾਂ, ਜਿੰਨੀ ਇਮਾਨਦਾਰੀ ਨਾਲ ਤੁਸੀਂ ਸਾਨੂੰ ਇਹ ਰੁਜ਼ਗਾਰ ਦਿੱਤਾ ਹੈ, ਮੇਰੇ ਵੱਲੋਂ ਵੀ ਇਹ ਵਾਅਦਾ ਹੈ ਕਿ ਓਨੀ ਹੀ ਇਮਾਨਦਾਰੀ ਦੇ ਨਾਲ ਮੈਂ ਵੀ ਸੇਵਾ ਨਿਭਾਵਾਂਗੀ। ਇਸ ਸਾਰੇ ਉਪਰਾਲੇ ਦੇ ਲਈ ਮੈਂ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ। ਧੰਨਵਾਦ ਬਹੁਤ ਬਹੁਤ।